ਵੇਖੋ ਜੀ, ਪਹਾੜ ਆਣੇ ਸ਼ੁਰੂ ਹੋ ਗਏ ਆ ਤੇ ਅਸੀਂ ਪ- ਸ਼ਿਮਲਾ ਜਾਣ ਦਾ ਰਸਤਾ ਬੜਾ ਵਧੀਆ ਸਾਡਾ ਹੋਇਆ।
ਆਪਾਂ ਚੰਡੀਗੜ੍ਹ ਕ੍ਰਾਸ ਕਰਕੇ ਪੰਚਕੂਲੇ ਤੋਂ ਬਾਅਦ ਸ਼ਿਮਲਾ ਹਾਈਵੇ ਤੇ ਚੜ ਗਏ ਆ ਤੇ ਸ਼ਿਮਲਾ ਲਗਭਗ ਇੱਥੋਂ ਰਹਿ ਗਿਆ ਵਾ ਪਚਾਸੀ ਕੁ ਕਿਲੋਮੀਟਰ। ਸੋ ਬਹੁਤ ਸੋਹਣੇ ਬੱਦਲਵਾਈ ਹੋਈ ਆ ਪਹਾੜਾਂ 'ਚ, ਬੜੀ ਕਮਾਲ। ਵਿਖਾਓ ਮਨਵੀਰ ਬੇਟਾ।
ਆਈ।
ਹਾਂ, ਲਓ ਜੀ, ਹਿਮਾਚਲ ਦਾ ਟੋਲ ਬੈਰੀਅਰ ਆ ਗਿਆ ਜੀ। So welcome to Himachal Pradesh. ਸੋ ਇੱਥੇ ਪਰਚੀ ਕਟਾ ਕੇ ਤੇ ਫਿਰ ਆਪਾਂ ਹਿਮਾਚਲ 'ਚ ਐਂਟਰ ਕਰ ਸਕਦੇ ਹਾਂ। ਸੋ ਥੋੜਾ ਜਿਹਾ ਕ੍ਰਾਸ ਕਰਕੇ ਰਸਤਾ ਤੇ ਫਿਰ ਨਾਲ ਹੀ ਟੋਲ ਬੈਰੀਅਰ ਆ ਜਾਂਦਾ ਵਾ।
ਵੇਖੋ ਜੀ, ਆ ਆ ਬਹੁਤ ਬਹੁਤ ਉੱਤੇ ਆ ਗਏ ਆ ਪਹਾੜ 'ਚ ਤੇ ਆ ਬੱਦਲ ਦਿਖਣੇ ਸ਼ੁਰੂ ਹੋ ਗਏ ਆ।
ਬੱਦਲ ਸਾਡੇ ਪੈਰਲਲ ਆ ਗਏ ਇਸ ਟਾਈਮ। ਸੋਲਨ ਤੋਂ ਬਾਰਾਂ ਤੇਰਾਂ ਕਿਲੋਮੀਟਰ ਥੱਲੇ ਰਹਿ ਗਏ ਆਪਾਂ ਤੇ ਬੱਦਲ ਬਿਲਕੁਲ ਕਲੀਅਰ ਦਿਸ ਰਹੇ ਸਾਨੂੰ ਸਾਹਮਣੇ। ਕੁਮਾਰ ਹੱਟੀ ਵਾਲਾ ਏਰੀਆ ਆ ਗਿਆ ਨੀਚੇ ਨੂੰ, ਕੁਮਾਰ ਹੱਟੀ ਦਾ ਏਰੀਆ ਸੀ ਤੇ ਉੱਪਰ ਨੂੰ ਸ਼ਿਮਲਾ ਆ। ਕੁਮਾਰ ਹੱਟੀ ਏਰੀਆ ਇੱਕ ਸੋਲਨ ਤੋਂ ਪਹਿਲਾਂ ਆਉਂਦਾ। ਧਰਮਪੁਰ ਕ੍ਰਾਸ ਕਰਕੇ ਬਹੁਤ ਸੋਹਣਾ ਤੇ ਸੁਹਾਵਣਾ ਮੌਸਮ। ਮਨਵੀਰ, ਕਿੰਨਾ ਸੋਹਣਾ ਮਜ਼ਾ ਆਉਣ ਡਿਆ।
ਬੜਾ ਮਜ਼ਾ ਆਉਣ ਡਿਆ।
ਸਾਹਮਣੇ ਬੱਦਲ ਹੀ ਦਿਸ ਰਹੇ ਸਾਰੇ, ਬੜਾ ਵਾਈਟਨੈਸ ਦਿਸ ਰਹੀ ਹੈ ਨਾ ਸਾਰੀ ਕਲੀਅਰ ਸਾਹਮਣੇ। ਔਰ ਮਨਵੀਰ, ਉਹ ਦਿਖਾ ਬੇਟਾ, ਇਹ ਕਲੀਅਰ ਬੱਦਲ ਹੀ ਹੈ ਸਾਰੇ। ਸੋ ਆਹ ਵੇਖੋ, ਕੁਮਾਰ ਹੱਟੀ ਦੇ ਉੱਪਰ ਫਲਾਈਓਵਰ ਬਣਾ ਦਿੱਤਾ ਜੀ। ਸਾਰਾ ਕੁਮਾਰ ਹੱਟੀ ਏਰੀਆ ਫਲਾਈਓਵਰ ਤੋਂ ਪੈ- ਪਾਸ ਕਰਾਤਾ। ਸੋ ਪਹਾੜਾਂ ਦੇ ਵਿੱਚ ਕਾਫੀ ਅੱਗੇ ਤੋਂ ਤਰੱਕੀ ਹੋ ਗਈ ਆ, ਪਹਿਲਾਂ ਵਾਲੀਆਂ ਸੜਕਾਂ ਰਹੀਆਂ ਨਹੀਂ ਤੇ ਸ਼ਿਮਲੇ ਦਾ ਤੇ ਵੈਸੇ ਹੀ ਡਬਲ ਲੇਨ ਬਣ ਚੁੱਕਾ ਸਾਰੇ। ਆਉਣ ਲਈ ਰੋਡ ਵੱਖਰੀ ਆ ਤੇ ਜਾਣ ਲਈ ਵੱਖਰੀ। ਸੋ ਬੜਾ ਸੇਫ ਹੋ ਗਿਆ ਸ਼ਿਮਲੇ ਆਉਣਾ ਜੀ। ਸ਼ਿਮਲਾ ਰਸਤਾ ਕਮਾਲ ਸਾਰਾ। ਸੋਲਨ ਤੋਂ ਪੰਜ ਕਿਲੋਮੀਟਰ ਪਹਿਲਾਂ ਅਸੀਂ ਸਟਾਪ ਲਗਾਇਆ ਆ। ਸਟਾਪ ਲਗਾਉਣ ਦਾ ਕਾਰਨ ਇੱਥੋਂ ਦਾ ਵਿਊ, ਕਮਾਲ ਦਾ ਨਜ਼ਾਰਾ ਐ। ਨਿੰਮੀ ਨਿੰਮੀ ਬਾਰਿਸ਼ ਚੱਲ ਰਹੀ ਆ ਤੇ ਵਾਦੀਆਂ ਦਾ ਨਜ਼ਾਰਾ ਵੇਖਿਆ ਹੀ ਬਣਦਾ ਵਾ, ਖੂਬਸੂਰਤ ਵਾਦੀਆਂ ਦਾ ਨਜ਼ਾਰਾ। ਤੇ ਬੱਦਲ ਇਸ ਟਾਈਮ ਸਾਡੇ ਥੱਲੇ, ਅਸੀਂ ਲਗਭਗ ਇੰਨੀ ਕੁ ਹਾਈਟ ਤੇ ਆ ਗਏ ਕਿ ਬੱਦਲ ਜਿਹੜੇ ਆ ਸਾਡੇ ਤੋਂ ਨੀਚੇ ਆ। ਸੋ ਕਲੀਅਰ ਦਿਸ ਰਹੇ ਆ ਜੀ ਸਾਹਮਣੇ ਬੱਦਲ ਪਹਾੜਾਂ ਦੇ ਵਿੱਚ ਤੇ ਅਸੀਂ ਹਾਈਟ ਉੱਪਰ ਕਾਫੀ ਆ।
ਮਨਵੀਰ, ਕਿੰਨਾ ਮਜ਼ਾ ਆ ਰਿਹਾ?
ਬੜਾ ਮਜ਼ਾ ਆਉਣ ਡਿਆ।
ਪੂਰਾ ਮਜ਼ਾ?
ਬਹੁਤ।
ਹਾਂ, ਮਨਵੀਰ ਖੂਬ ਆਨੰਦ ਲੈ ਰਿਹਾ। ਮਨਵੀਰ ਦਾ ਇਹ ਪਲੇਠਾ ਟ੍ਰਿਪ ਆ ਥੋੜੀ ਹੋਸ਼ 'ਚ। ਇਸ ਤੋਂ ਪਹਿਲਾਂ ਇਹ ਡਲਹੌਜ਼ੀ ਵੀ ਗਿਆ ਆ, ਪਟਨੀ ਟੌਪ ਵੀ ਗਿਆ ਵਾ, ਪਰ ਫਸਟ ਟਾਈਮ ਵੀ ਇਹਨੂੰ ਹੋਸ਼ ਆ, ਸਮਝਿਆ ਤੇ ਫਿਰ ਇਹ ਆਇਆ ਵਾ। ਤੇ ਰਾਜਵੀਰ ਤੇ ਵੈਸੇ ਸਮਝ 'ਚ ਹੀ ਗਿਆ ਸੀ ਜਦੋਂ ਪਟਨੀ ਟੌਪ ਗਿਆ ਸੀ।
ਆਏ ਹਾਏ।
ਰਾਜਵੀਰ, ਕਿੱਦਾਂ ਮਜ਼ਾ? ਪੂਰਾ ਆਨੰਦ ਆ ਰਿਹਾ? ਰਾਜਵੀਰ ਨੂੰ ਥੋੜੇ ਚੱਕਰਾਂ ਦੀ ਪ੍ਰੋਬਲਮ ਆ ਤੇ ਆਨੰਦ ਆ ਰਿਹਾ ਖੂਬ ਰਾਜਵੀਰ ਨੂੰ। ਵਾਹ, ਖੂਬਸੂਰਤ ਨਜ਼ਾਰਾ ਜੀ, ਖੂਬਸੂਰਤ। ਸੋ ਕਮਾਲ ਕਮਾਲ ਕਮਾਲ
ਆਏ ਕੰਡਾ ਸਰਚ ਕਰ, ਫੇਰ ਸਰਚ ਕਰ।
ਕਮਾਲ ਹੀ ਹੈ ਜੀ ਸਾਰਾ। ਤੇ ਬੂੰਦਾਬਾਂਦੀ ਹੋ ਰਹੀ ਆ, ਤੁਸੀਂ ਕਲੀਅਰ ਦੇਖ ਪਾ ਰਹੇ ਨੇ ਮੇਰੇ ਫੇਸ ਤੇ ਪਾਣੀ ਦੀਆਂ ਬੂੰਦਾਂ ਪੈਂਦੀਆਂ ਤੇ ਮਜ਼ਾ ਬਹੁਤ ਆ ਰਿਹਾ। ਵਾਹ, ਕਿਆ ਕੂਲ ਨਜ਼ਾਰਾ ਆ। ਵੈਦਰ ਵੀ ਕੂਲ ਤੇ ਨਜ਼ਾਰਾ ਵੀ ਕੂਲ। ਸੋ ਖੂਬਸੂਰਤ ਨਜ਼ਾਰਾ ਤੇ ਆਨੰਦ ਲੈ ਰਹੇ ਆਪਾਂ ਵਾਦੀਆਂ ਦੇ ਵਿੱਚ। ਸੋਲਨ ਤੋਂ ਜਸਟ ਪੰਜ ਸੱਤ ਮਿੰਟ ਕਿਲੋਮੀਟਰ, ਪੰਜ ਕਿਲੋਮੀਟਰ ਨੇ ਇੱਥੇ। ਖੂਬਸੂਰਤ ਵਿਊ, ਮੈਗਨੀਫੀਸੈਂਟ। ਪਾਈਨ ਟਰੀ ਹੈ ਰਾਜਵੀਰ, ਹੈ ਨਾ?
ਹੂੰ।
ਹਾਰਟ ਸ਼ੇਪ ਪਾਈਨ ਟਰੀ। ਇਹ ਦਰਖਤਾਂ ਦੇ ਪੱਤਿਆਂ ਦੀ ਸ਼ੇਪ ਇਦਾਂ ਦੀ ਆ ਵੀ ਬਰਫ਼ ਜ਼ਰੂਰ ਪੈਂਦੀ ਹੋਊ। ਇਹ ਵੈਜੀਟੇਸ਼ਨ ਹੀ ਬਰਫ਼ ਵਾਲੇ ਏਰੀਆ ਦੀ ਹੈ ਇਹ ਟਰੀ।
ਹੂੰ, ਪਤਾ ਨਹੀਂ।
ਸੋਲਨ ਕਿੰਨਾ ਰਹਿ ਗਿਆ ਰਾਜੂ?
ਸੱਤ ਕਿਲੋਮੀਟਰ।
ਸੋਲਨ ਸੱਤ ਰਹਿ ਗਿਆ ਵਾ ਤੇ ਸ਼ਿਮਲਾ ਤਰਵੰਜਾ ਤੇ ਦਿਓਘਾਟ ਪੰਜ ਕਿਲੋਮੀਟਰ। ਸੋ ਸਾਹਮਣੇ ਜਿਹੜਾ ਏਰੀਆ ਦਿਸ ਰਿਹਾ, ਸਾਹਮਣੇ ਸਾਨੂੰ ਲਗਭਗ ਸਮਝ ਲਓ ਕਿ ਸੋਲਨ ਹੀ ਆ। ਤੇ ਸੋਲਨ ਦਾ ਵਿਊ ਬੜਾ ਕਲੀਅਰ ਦਿਸ ਰਿਹਾ ਸਾਨੂੰ ਇੱਥੇ। ਸੋਲਨ ਹਿਮਾਚਲ ਪ੍ਰਦੇਸ਼ ਯੂਨੀਵਰਸਿਟੀ ਹੈ ਹਿਮਾਚਲ। ਕੰਡਾ ਘਾਟ ਕ੍ਰਾਸ ਕਰਕੇ ਤੇ ਅਸੀਂ ਰੁਕੇ ਆ ਸ਼ੋਗੀ ਤੋਂ ਵੀਹ ਪੱਚੀ ਕਿਲੋਮੀਟਰ ਪਿੱਛੇ, ਤੇ ਦੁਰਗਾ ਫੂਡ ਪੁਆਇੰਟ ਨਾਂ ਦਾ ਇੱਕ ਚਾਹ ਕਾਰਨਰ ਬਣਾਇਆ ਇਹਨਾਂ ਨੇ, ਜਿੱਥੇ ਮੈਗੀ ਵਗੈਰਾ ਬੱਚੇ ਪਸੰਦ ਕਰਦੇ ਖਾਣੀ। ਸੋ ਮਨਵੀਰ ਦੀ ਮੈਗੀ, ਮਨਵੀਰ ਮੈਗੀ, ਹਾਂ। ਰਾਜਵੀਰ ਖਾਣਾ ਪੁੱਤਰ ਕੁਛ? ਹਾਂ। ਤੇ ਜਤਿੰਦਰ ਚਾਹ, ਜਤਿੰਦਰ ਨੂੰ ਚਾਹ। ਤੇ ਇੱਕ ਚਾਹ ਦਾ ਪਿਆਲਾ ਪੀ ਕੇ ਤੇ ਫਿਰ ਆਪਾਂ ਅੱਗੇ ਚੱਲਦੇ ਹਾਂ।
ਉਹਦੇ ਚ ਮਿੱਠਾ ਜ਼ਿਆਦਾ ਫਿੱਕਾ ਨਾ ਹੋਏ ਜ਼ਿਆਦਾ।
ਹਾਂ,
हम बस सब्जी नहीं खाएंगे।
ਇਹ ਤਾਂ ਮੈਗੀ ਸਬਜ਼ੀ
चाय में मीठा कड़क रखना, ठीक है? तो मैगी में सब्जी वगैरह मत डालना, बच्चा छोटा खाता नहीं। सिंपल मैगी, ठीक है? हाँ।
ਸੋ ਇੰਜੋਏ ਪਹਾੜੋਂ ਵਾਲੀ ਮੈਗੀ। ਇਹ ਥਾਂ ਥਾਂ ਤੇ ਬੋਰਡ ਲੱਗਾ ਸੀ ਤੇ ਮਨਵੀਰ ਕਹਿੰਦਾ ਮੈਨੂੰ ਕਦੋਂ ਖਵਾਉਣੀ ਪਹਾੜਾਂ ਵਾਲੀ ਮੈਗੀ। ਮਨਵੀਰ, ਪਹਾੜੋਂ ਵਾਲੀ ਮੈਗੀ ਖਾਏਗਾ? ਸੋ ਮਨਵੀਰ ਖਾਣ ਲੱਗਾ ਜੀ ਪਹਾੜੋਂ ਵਾਲੀ ਮੈਗੀ। ਜਦ ਤੱਕ ਮੈਗੀ ਬਣਦੀ, ਮੈਂ ਤੁਹਾਨੂੰ ਆਲੇ ਦੁਆਲੇ ਦਾ ਨਜ਼ਾਰਾ ਵਿਖਾ ਦਿੰਦਾ ਵਾ। ਨਜ਼ਾਰਾ ਤਾਂ ਕਮਾਲ ਹੈ ਇੱਥੇ, ਤੇ ਜੇ ਨਜ਼ਾਰੇ ਦੀ ਕਦੇ ਕਰੀਏ ਤੇ ਨਜ਼ਾਰਾ ਤੇ ਵੇਖਿਆ ਹੀ ਬਣਦਾ ਵਾ। ਖੂਬਸੂਰਤ ਮੌਸਮ ਵਾਦੀਆਂ ਦਾ। ਸੋ ਐ ਬੱਦਲਾਂ 'ਚ ਲਬਰੇਜ਼ ਪਹਾੜ। ਕੁਛ ਦਿਨ ਪਹਿਲਾਂ ਜਦੋਂ ਅਸੀਂ ਯਾਰਾਂ ਦੋਸਤਾਂ ਦੇ ਟ੍ਰਿਪ ਤੇ ਆਏ ਸੀ ਤੇ ਉਦੋਂ ਸ਼ਿਮਲੇ ਦਾ ਮੌਸਮ ਐਡਾ ਵਧੀਆ ਨਹੀਂ ਸੀ, ਤੇ ਆਸ ਕਰਦੇ ਹਾਂ ਕਿ ਸ਼ਿਮਲੇ ਪੂਰੀ ਇਦਾਂ ਹੀ ਬੱਦਲਵਾਈ ਹੋਏਗੀ। ਤੇ ਸ਼ਿਮਲੇ ਦਾ ਆਨੰਦ ਤੇ ਵੈਸੇ ਇਦਾਂ ਹੀ ਹੁੰਦਾ, ਕਦੀ ਬਾਰਿਸ਼ ਆ ਜੇ, ਕਦੀ ਬੱਦਲ ਵਿੱਚੋਂ ਨਿਕਲ ਜਾਣ ਤੁਹਾਡੇ, ਤੇ ਕਦੀ ਮੌਸਮ ਸੁਹਾਵਣਾ ਹੋ ਜੇ। ਸੋ ਖੂਬਸੂਰਤ ਨਜ਼ਾਰਾ। ਮਨਵੀਰ, ਕਿੱਦਾਂ ਇੰਜੋਏ ਕਰ ਰਿਹਾ ਪੁੱਤਰ?
ਬਹੁਤ ਜ਼ਿਆਦਾ।
ਕਿੰਨਾ ਕੁ ਮਜ਼ਾ ਆ ਰਿਹਾ ਮੇਰੇ ਪੁੱਤ ਨੂੰ?
ਬਹੁਤ ਜ਼ਿਆਦਾ ਮਜ਼ਾ ਆਉਂਦਾ।
ਫੁੱਲ ਮਜ਼ਾ ਆ ਰਿਹਾ। ਸੋ ਬਹੁਤ ਇੰਜੋਏ ਕਰ ਰਿਹਾ ਮਨਵੀਰ। ਵਾਹ, ਕਿਆ ਖੂਬਸੂਰਤ ਵਾਦੀਆਂ ਦਾ ਨਜ਼ਾਰਾ।
ਇਹ ਪਾਣੀ ਹੈਗਾ।
ਹਾਏ, ਬਰਫ਼ ਨੀਰੀ ਲੱਗਣ ਡਈ।
ਉਹ
ਸ਼ਿਮਲਾ ਕੀ ਕਿਲੋਮੀਟਰ ਰਹਿ ਗਿਆ? ਜੇ ਇੱਥੇ ਇੰਨਾ ਸੋਹਣਾ ਮੌਸਮ ਹੈ ਤੇ ਸ਼ਿਮਲੇ ਕੀ ਬਣਦਾ ਹੋਊ? ਵਾਹ, ਕਮਾਲ ਹੀ ਆ।
ਵਾਹ, ਆਹ ਵੇਖੋ ਕਿੰਨਾ ਵਧੀਆ ਮੌਸਮ।
ਲਓ ਜੀ, ਸ਼ਿਮਲੇ ਵਿੱਚ ਆਪਾਂ ਐਂਟਰ ਕਰ ਚੁੱਕੇ ਹਾਂ। ਸਮਾਂ ਲਗਭਗ ਚਾਰ ਕੁ ਵੱਜਣ ਵਾਲੇ ਆ ਤੇ ਸ਼ਿਮਲਾ ਸਾਡਾ welcome ਕਰ ਰਿਹਾ। ਉਹ ਸਾਹਮਣੇ ਸ਼ਿਮਲੇ ਦੇ ਹੋਟਲ ਕਲੀਅਰ ਦਿਸ ਰਹੇ ਸਾਨੂੰ। ਤੇ ਹੁਣ ਅਸੀਂ ਜਾਵਾਂਗੇ ਜੀ ਹੋਟਲ ਲੈਂਡਮਾਰਕ, ਜਿਹੜਾ ਕਿ ਵਿਕਟਰੀ ਟਨਲ ਦੇ ਬਿਲਕੁਲ ਖੱਬੇ ਪਾਸੇ ਹੈ, ਥੋੜਾ ਜਿਹਾ ਹਾਈਟ ਚੜ੍ਹ ਕੇ। ਸੋ ਅਸੀਂ ਆ ਗਏ ਹਾਂ ਜੀ ਸ਼ਿਮਲੇ ਦੇ ਰੇਲਵੇ ਸਟੇਸ਼ਨ ਨੂੰ ਕ੍ਰਾਸ ਕਰ ਰਹੇ ਹਾਂ ਇਸ ਟਾਈਮ। ਆਹ ਰਸਤਾ ਰੇਲਵੇ ਸਟੇਸ਼ਨ ਨੂੰ ਜਾਂਦਾ ਤੇ ਸਿਰਫ ਸਾਡਾ ਡਿਸਟੈਂਸ ਰਹਿ ਗਿਆ ਜੀ ਅੱਠ ਸੌ ਪੰਜਾਹ ਮੀਟਰ ਲੈਂਡਮਾਰਕ ਹੋਟਲ ਦਾ। ਬੜਾ ਕਲੀਅਰ ਦਿਸ ਰਿਹਾ ਵਾ। ਸੱਤ ਸੌ ਮੀਟਰ ਤੇ ਵਿਕਟਰੀ ਟਨਲ ਆ ਤੇ ਟਨਲ ਤੋਂ ਜਸਟ ਖੱਬੇ ਬੰਨੇ ਮੁੜ ਕੇ ਤੇ ਨਾਲ ਹੀ ਆਪਾਂ ਲੈਂਡਮਾਰਕ ਹੋਟਲ 'ਚ ਲੈਂਡ ਕਰ ਜਾਣਾ। ਸੋ ਰਸ਼ ਕਾਫੀ ਆ। ਰਸ਼ ਵੀ ਸਫ਼ਰ ਦਾ ਪਾਰਟ ਹੁੰਦਾ, ਕਿਉਂਕਿ ਸ਼ਿਮਲਾ ਪਹਾੜਾਂ ਦੀ ਰਾਣੀ ਬੋਲਦੇ ਆ ਤੇ ਪਰਯਟਕ ਯਾਤਰੀ ਸ਼ਿਮਲੇ ਵੱਲ ਨੂੰ ਰੁੱਖ ਨਾ ਕਰਨ ਗਰਮੀਆਂ 'ਚ ਤੇ ਹੋ ਨਹੀਂ ਸਕਦਾ। ਸੋ ਰਸ਼ ਵੀ ਜ਼ਰੂਰੀ ਆ ਪਹਾੜਾਂ 'ਚ ਹੋਣਾ। ਇਹਦੇ ਨਾਲ ਵੀ ਇੱਕ ਤੁਹਾਨੂੰ ਵੱਖਰਾ ਤਜਰਬਾ ਹੁੰਦਾ ਵਾ ਰਸ਼ ਵਿੱਚ ਆ ਕੇ ਸ਼ਿਮਲੇ ਦੇ ਵਿੱਚ ਸੈਰ ਕਰਨੀ। ਸੋ ਸਫ਼ਰ ਦਾ ਹਿੱਸਾ ਵਾ ਰਸ਼ ਵੀ। ਸੋ ਇਹ ਕੋਈ ਬਹੁਤਾ ਇਹਦੇ 'ਚ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਹੁੰਦੀ ਕਦੀ ਵੀ। ਹਿਮਾਚਲ ਪ੍ਰਦੇਸ਼ ਦੇਵ ਭੂਮੀ 'ਚ ਤੁਹਾਡਾ ਸਵਾਗਤ ਹੋ ਰਿਹਾ ਜੀ। ਸੋ ਸਾਹਮਣੇ ਸ਼ਿਮਲੇ ਦਾ ਕਲੀਅਰ ਨਜ਼ਾਰਾ ਦਿਸ ਰਿਹਾ ਸਾਨੂੰ। ਸ਼ਿਮਲਾ ਆ ਚੁੱਕਾ ਆ।
ਉਹ ਉੱਪਰ ਜਾਖੂ ਮੰਦਿਰ, ਹਨੂਮਾਨ ਜੀ ਦੀ ਪ੍ਰਤਿਮਾ ਉਹ ਸਭ ਤੋਂ। ਆਪਾਂ ਸਿਰਫ ਆਪਣੇ ਹੋਟਲ ਤੋਂ ਦੋ ਸੌ ਮੀਟਰ ਦੂਰ ਆ ਤੇ ਆ ਲੈਫਟ ਸਾਈਡ ਤੇ ਵਿਕਟਰੀ ਟਨਲ ਆ ਗਈ ਹੈ ਜੀ। ਸਾਰਾ ਵੀਰਾ ਵਿਕਟਰੀ ਟਨਲ ਲੈਫਟ ਸਾਈਡ ਤੇ, ਆਪਾਂ ਮੁੜਨ ਲੱਗੇ ਉਧਰ। ਸਾਹਮਣੇ ਰੱਖ। ਵਿਕਟਰੀ ਟਨਲ, ਵਿਕਟਰੀ ਟਨਲ ਚ ਆਪਾਂ ਐਂਟਰ ਕਰਨ ਲੱਗੇ ਆ ਜੀ। This one is Victory Tunnel and Victory Tunnel ਦੇ ਨਾਲ ਹੀ ਲੈਫਟ ਸਾਈਡ ਤੇ ਸਾਡਾ ਹੋਟਲ ਆ ਜਾਏਗਾ। ਮਨਵੀਰ, ਟਨਲ ਆ ਗਈ ਹੈ ਵਿਕਟਰੀ ਟਨਲ, ਤੇ ਵਿਕਟਰੀ ਟਨਲ ਤੋਂ ਲੈਫਟ ਸਾਈਡ ਤੇ ਉਹ ਸਾਹਮਣੇ ਹੋਟਲ ਲੈਂਡਮਾਰਕ ਆ ਉਹੀ।
ਆਹੀ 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 ਹੋਟਲ।
ਮਨਵੀਰ, ਆਓ ਲਿਖਿਆ ਸਾਹਮਣੇ ਬੇਟਾ। ਰਾਜਵੀਰ।
Drive in it. ਆ ਸੇਮ ਜਗ੍ਹਾ।
ਉੱਪਰ ਚੱਲ ਜਾਣਾ ਹੈ ਗੱਡੀ ਲੈ ਕੇ।
And welcome to Hotel Landmark. So Hotel Landmark ਅਸੀਂ ਐਂਟਰ ਕਰ ਚੁੱਕੇ ਹਾਂ ਜੀ ਉਹਦੀ ਪਾਰਕਿੰਗ 'ਚ, ਤੇ ਗੱਡੀ ਪਾਰਕ ਕਰਕੇ ਅੰਦਰ।